ਕੀ ਹਾਲ ਆ ਦੋਸਤੋ? ਸ਼ੁਰੂ ਕਰਨ ਲੱਗੇ ਅੱਜ ਦੀ ਕਹਾਣੀ ਤੇ ਬਹੁਤ ਇੰਜੋਏ ਵਾਲੀ ਕਹਾਣੀ ਆ, ਤੁਸੀਂ ਨਜ਼ਾਰਾ ਲਾਓਗੇ। ਮਾਨਸਾ ਸ਼ਹਿਰ ਦਾ ਇੱਕ ਵੱਡਾ ਪ੍ਰਾਈਵੇਟ ਹਸਪਤਾਲ, ਜਿਸ ਦਾ ਨਾਮ ਸੀ ਕੇਅਰ ਮੈਡੀਕਲ ਇੰਸਟੀਚਿਊਟ। ਸਵੇਰ ਦੇ 9 ਵਜੇ ਸੀ। ਗੇਟ ਕੋਲ ਸਫੈਦ ਯੂਨੀਫਾਰਮ ਵਾਲੀਆਂ ਨਰਸਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਸੀ। ਸਭ ਆਪਣੇ ਆਪਣੇ ਵਾਰਡਾਂ ਵੱਲ ਦੌੜ ਰਹੀਆਂ ਸੀ। ਉਹਨਾਂ ਵਿੱਚੋਂ ਇੱਕ ਸੀ ਰਿੰਕੂ, ਜਿਸ ਦੀ ਮੁਸਕਰਾਹਟ ਨਾਲ ਸਾਰਾ ਹਸਪਤਾਲ ਰੌਸ਼ਨ ਲੱਗਦਾ ਸੀ। ਉਸ ਦੀ ਉਮਰ 27 ਸਾਲ ਸੀ। ਉਸ ਦਾ ਸੁਭਾਅ ਬਹੁਤ ਸ਼ਾਂਤ ਸੀ, ਪਰ ਆਪਣੀ ਡਿਊਟੀ ਵਿੱਚ ਬਹੁਤ ਜ਼ਿਆਦਾ ਸਖਤ ਸੀ। ਮਰੀਜ਼ਾਂ ਨਾਲ ਮਿੱਠੀ ਜ਼ੁਬਾਨ, ਪਰ ਡਾਕਟਰਾਂ ਨਾਲ ਪੂਰੀ ਇੱਜ਼ਤ ਨਾਲ ਗੱਲ ਕਰਦੀ ਸੀ। ਉਸ ਦਾ ਦਿਨ ਹਰ ਵਾਂਗ ਸ਼ੁਰੂ ਹੁੰਦਾ ਸੀ। ਵਾਰਡ ਨੰਬਰ 10 ਦੀ ਡਿਊਟੀ ਸੀ, ਕਾਰਡੀਓਲੋਜੀ ਡਿਪਾਰਟਮੈਂਟ। ਉਹ ਰੂਟੀਨ ਚੈੱਕ ਕਰ ਰਹੀ ਸੀ ਕਿ ਉਦੋਂ ਹੀ ਇੱਕ ਨਵਾਂ ਮਰੀਜ਼ ਆਇਆ, ਜਿਸ ਦਾ ਨਾਮ ਸੀ ਅੰਮ੍ਰਿਤ ਸਿੰਘ। ਉਮਰ ਤਕਰੀਬਨ 30 ਸਾਲ ਦੀ ਸੀ। ਜਵਾਨ ਤੇ ਸੁੰਦਰ ਚਿਹਰਾ ਸੀ, ਪਰ ਚਿਹਰੇ ਤੇ ਹਲਕੀ ਥਕਾਵਟ ਤੇ ਦਰਦ ਦੀਆਂ ਲਕੀਰਾਂ ਸਾਫ਼ ਦਿਖਾਈ ਦੇ ਰਹੀਆਂ ਸੀ। ਹਾਦਸੇ ਵਿੱਚ ਉਹਦਾ ਹੱਥ ਜ਼ਖਮੀ ਹੋ ਗਿਆ ਸੀ। ਬੈੱਡ ਨੰਬਰ 13 ਨਵਾਂ ਐਡਮਿਟ ਹੈ, ਸਿਸਟਰ ਇੰਚਾਰਜ ਨੇ ਕਿਹਾ। ਠੀਕ ਹੈ ਮੈਡਮ। ਰਿੰਕੂ ਨੇ ਫਾਈਲ ਚੱਕੀ ਤੇ ਉਸ ਵੱਲ ਤੁਰ ਪਈ। ਜਦ ਉਹ ਬੈੱਡ ਕੋਲ ਪਹੁੰਚੀ, ਅਮਰ ਦੀਆਂ ਅੱਖਾਂ ਉਸ ਨਾਲ ਮਿਲੀਆਂ। ਕੁਝ ਪਲਾਂ ਲਈ ਦੋਵੇਂ ਚੁੱਪ ਹੀ ਹੋ ਗਏ ਤੇ ਇੱਕ ਦੂਜੇ ਵੱਲ ਦੇਖਦੇ ਰਹੇ। ਰਿੰਕੂ ਨੇ ਨਰਮ ਆਵਾਜ਼ ਵਿੱਚ ਕਿਹਾ, ਸਤਿ ਸ਼੍ਰੀ ਅਕਾਲ, ਮੈਂ ਸਿਸਟਰ ਰਿੰਕੂ ਹਾਂ। ਤੁਹਾਡੀ ਡਿਊਟੀ ਤੇ ਮੈਂ ਹੀ ਤੁਹਾਡੀ ਕੇਅਰ ਕਰਾਂਗੀ। ਅੰਮ੍ਰਿਤ ਨੇ ਹੌਲੀ-ਹੌਲੀ ਹੱਸ ਕੇ ਕਿਹਾ, ਸਤਿ ਸ਼੍ਰੀ ਅਕਾਲ ਨਰਸ ਸਾਹਿਬ ਜੀ। ਮੇਰੇ ਹੱਥ ਦਾ ਦਰਦ ਤਾਂ ਥੋੜ੍ਹਾ ਘਟ ਗਿਆ ਹੈ, ਪਰ ਹੁਣ ਇਹ ਇੰਜੈਕਸ਼ਨ ਦੇਖ ਕੇ ਡਰ ਲੱਗ ਰਿਹਾ ਹੈ। ਰਿੰਕੂ, ਡਰੋ ਨਾ, ਇੰਜੈਕਸ਼ਨ ਮੈਂ ਪਿਆਰ ਨਾਲ ਦੇਵਾਂਗੀ। ਉਹ ਤਾਂ ਪਿਆਰ ਨਾਲ ਦਿੰਦੀਆਂ ਨੇ, ਅੰਮ੍ਰਿਤ ਨੇ ਮਜ਼ਾਕੀਆ ਅੰਦਾਜ਼ ਕਿਹਾ। ਰਿੰਕੂ ਨੇ ਹੌਲੀ ਜਿਹੀ ਝਿਜਕ ਨਾਲ ਕਿਹਾ, ਡਿਊਟੀ ਹੈ ਜੀ, ਪਿਆਰ ਨਾ ਸਮਝੋ। ਪਰ ਉਸ ਦੀਆਂ ਅੱਖਾਂ ਵਿੱਚ ਹੌਲੀ-ਹੌਲੀ ਸਜਾਵਟ ਆ ਗਈ ਸੀ। ਪਹਿਲੀ ਵਾਰ ਕਿਸੇ ਮਰੀਜ਼ ਦੀ ਗੱਲ ਨੇ ਉਸ ਦੇ ਦਿਲ ਵਿੱਚ ਹਲਚਲ ਪਾਈ ਸੀ। ਦਿਨ ਲੰਘਦਾ ਗਿਆ। ਰਿੰਕੂ ਹਰੇਕ ਘੰਟੇ ਬੈੱਡ ਕੋਲ ਆਉਂਦੀ, ਇੰਜੈਕਸ਼ਨ ਦਿੰਦੀ ਅਤੇ ਤਾਪਮਾਨ ਚੈੱਕ ਕਰਦੀ। ਪਰ ਅੰਮ੍ਰਿਤ ਹਰ ਵਾਰ ਕੋਈ ਨਾ ਕੋਈ ਹਾਸੇ ਵਾਲੀ ਗੱਲ ਕਰ ਦਿੰਦਾ ਤੇ ਉਹ ਦੀ ਸਮਾਈਲ ਮੱਲੋ-ਮੱਲੀ ਆ ਜਾਂਦੀ। ਸਿਸਟਰ ਜੀ, ਇਹ ਇੰਜੈਕਸ਼ਨ ਦਾ ਸਾਈਡ ਇਫੈਕਟ ਤਾਂ ਨਹੀਂ ਹੋਵੇਗਾ?
ਕੀ ਮੈਂ ਹਰ ਵਾਰ ਤੁਹਾਡਾ ਚਿਹਰਾ ਹੀ ਵੇਖਣ ਲੱਗ ਪਵਾਂ? ਰਿੰਕੂ ਫੇਰ ਹੱਸ ਪਈ। ਉਹਦਾ ਇਲਾਜ ਨਹੀਂ ਮਿਲਣਾ ਇੱਥੇ। ਰਾਤ ਹੋਈ ਆ ਤੇ ਅੰਮ੍ਰਿਤ ਨੇ ਪਤਾ ਕੀਤਾ ਕਿ ਰਿੰਕੂ ਦਾ ਘਰ ਕਿੱਥੇ ਹੈ। ਉਸਨੇ ਦੱਸਿਆ ਕਿ ਉਹ ਮੋਗਾ ਦੀ ਰਹਿਣ ਵਾਲੀ ਹੈ, ਪਰ ਨਰਸਿੰਗ ਕੋਰਸ ਤੋਂ ਬਾਅਦ ਹੁਣ ਉਹ ਲੁਧਿਆਣੇ ਵਿੱਚ ਹੀ ਰਹਿੰਦੀ ਹੈ। ਤੁਸੀਂ ਕਿੱਥੋਂ ਹੋ? ਰਿੰਕੂ ਨੇ ਪੁੱਛਿਆ। ਅੰਮ੍ਰਿਤ ਨੇ ਜਵਾਬ ਦਿੱਤਾ, ਮੈਂ ਜੀ ਬਠਿੰਡੇ ਤੋਂ ਹਾਂ। ਮੈਂ ਟਰਾਂਸਪੋਰਟ ਦਾ ਕੰਮ ਕਰਦਾ ਹਾਂ ਅਤੇ ਨਾਲ ਖੇਤੀ ਵੀ ਕਰਦਾ ਹਾਂ। 2 ਦਿਨ ਪਹਿਲਾਂ ਮੇਰੀ ਗੱਡੀ ਸਲਿੱਪ ਹੋਈ, ਹੱਥ ਜ਼ਖਮੀ ਹੋ ਗਿਆ। ਉਹ ਚੰਗਾ ਹੋ ਜਾਵੇਗਾ, ਚਿੰਤਾ ਨਾ ਕਰੋ, ਰਿੰਕੂ ਨੇ ਕਿਹਾ ਤੇ ਮਸ਼ੀਨ ਦਾ ਟੈਂਪਰੇਚਰ ਨੋਟ ਕੀਤਾ। 2 ਦਿਨਾਂ ਵਿੱਚ ਉਹਨਾਂ ਦੀਆਂ ਛੋਟੀਆਂ ਗੱਲਾਂ ਦੋਸਤੀ ਭਰੀਆਂ ਬਣ ਗਈਆਂ। ਰਿੰਕੂ ਦੀ ਡਿਊਟੀ ਹਮੇਸ਼ਾ ਸਮੇਂ 'ਤੇ ਖਤਮ ਹੁੰਦੀ, ਪਰ ਅੰਮ੍ਰਿਤ ਦੇ ਬੈੱਡ ਕੋਲੋਂ ਉਹ ਥੋੜ੍ਹੀ ਦੇਰ ਹੋਰ ਰੁਕ ਜਾਂਦੀ। ਕਈ ਵਾਰ ਹੱਸ ਕੇ ਕਹਿੰਦੀ, ਹੁਣ ਠੀਕ ਹੋ ਜਾਓ ਤਾਂ ਤਕਲੀਫ਼ ਘੱਟ ਹੋਵੇ। ਤਕਲੀਫ਼ ਤਾਂ ਤਦ ਹੋਏਗੀ ਜਦ ਤੁਸੀਂ ਡਿਊਟੀ ਬਦਲ ਲਓਗੇ, ਅੰਮ੍ਰਿਤ ਕਹਿੰਦਾ ਹੈ ਤੇ ਰਿੰਕੂ ਹੌਲੀ-ਹੌਲੀ ਮੁਸਕਰਾਉਂਦੀ ਹੈ। ਹਸਪਤਾਲ ਦੀਆਂ ਕੰਧਾਂ ਦੇ ਵਿਚਕਾਰ ਪੈਦਾ ਹੋ ਰਹੀ ਉਹ ਅਣਕਹੀ ਕਸ਼ਿਸ਼ ਹੁਣ ਦੋਵੇਂ ਮਹਿਸੂਸ ਕਰ ਰਹੇ ਸੀ। ਰਿੰਕੂ ਨੂੰ ਪਤਾ ਸੀ, ਨਰਸ ਲਈ ਮਰੀਜ਼ ਨਾਲ ਇਮੋਸ਼ਨਲੀ ਜੁੜਨਾ ਗਲਤ ਮੰਨਿਆ ਜਾਂਦਾ ਹੈ, ਪਰ ਦਿਲ ਕਦੇ ਨਿਯਮ ਨਹੀਂ ਮੰਨਦਾ। ਉਹ ਕਈ ਵਾਰ ਆਪਣੇ ਕਮਰੇ ਵਿੱਚ ਬੈਠੀ ਸੋਚਦੀ, ਕੀ ਮੈਂ ਇਸ ਮਰੀਜ਼ ਬਾਰੇ ਜ਼ਿਆਦਾ ਸੋਚ ਰਹੀ ਹਾਂ? ਦਿਲ ਕਹਿੰਦਾ, ਹਾਂ, ਪਰ ਕੁਝ ਖਾਸ ਹੈ ਉਹਦੇ ਚਿਹਰੇ 'ਚ। ਚੌਥੇ ਦਿਨ ਅੰਮ੍ਰਿਤ ਨੂੰ ਡਾਕਟਰ ਨੇ ਕਿਹਾ ਕਿ ਉਹ ਹੁਣ ਘਰ ਜਾ ਸਕਦਾ ਹੈ। ਰਿੰਕੂ ਜਦ ਡਿਸਚਾਰਜ ਪੇਪਰ ਲੈ ਕੇ ਆਈ ਤਾਂ ਅੰਮ੍ਰਿਤ ਨੇ ਹੌਲੀ ਆਵਾਜ਼ 'ਚ ਪੁੱਛਿਆ, ਰਿੰਕੂ ਜੀ, ਤੁਸੀਂ ਹੁਣ ਕਦੋਂ ਮਿਲੋਗੇ? ਉਹ ਥੋੜ੍ਹੀ ਅਟਕੀ। ਮਿਲਣ ਦਾ ਕੀ ਕਰਨਾ ਹੈ ਜੀ, ਮਰੀਜ਼ ਤਾਂ ਚਲੇ ਜਾਣੇ। ਮਰੀਜ਼ ਤਾਂ ਠੀਕ ਹੋ ਜਾਂਦਾ ਹੈ, ਪਰ ਦਿਲ ਨਹੀਂ। ਮੇਰਾ ਦਿਲ ਇੱਥੇ ਹੀ ਛੱਡ ਜਾਵਾਂਗਾ। ਰਿੰਕੂ ਨੇ ਹੱਸ ਕੇ ਪਾਸੇ ਹੋ ਕੇ ਕਿਹਾ, ਜਾਵੋ ਜੀ, ਦਵਾਈ ਲੈ ਕੇ ਜਾਓ, ਦਿਲ ਮੈਂ ਸੰਭਾਲ ਲਵਾਂਗੀ। ਦੋਵੇਂ ਹੱਸ ਪਏ, ਪਰ ਉਸ ਹਾਸੇ ਦੇ ਪਿੱਛੇ ਇੱਕ ਚੁੱਪ ਸੀ ਜੋ ਦੋਵੇਂ ਦਿਲਾਂ ਵਿੱਚ ਗੂੰਜ ਰਹੀ ਸੀ। ਜਦੋਂ ਅੰਮ੍ਰਿਤ ਹਸਪਤਾਲ ਦੇ ਗੇਟ ਤੋਂ ਬਾਹਰ ਗਿਆ, ਉਸ ਨੇ ਇੱਕ ਵਾਰੀ ਮੁੜ ਕੇ ਵੇਖਿਆ। ਰਿੰਕੂ ਖਿੜਕੀ ਕੋਲ ਖੜ੍ਹੀ ਸੀ ਅਤੇ ਉਹ ਸਿਰਫ਼ ਉਸ ਨੂੰ ਹੀ ਦੇਖ ਰਹੀ ਸੀ। ਅੰਮ੍ਰਿਤ ਦੀਆਂ ਅੱਖਾਂ ਵੀ ਰਿੰਕੂ 'ਤੇ ਹੀ ਟਿਕੀਆਂ ਹੋਈਆਂ ਸੀ, ਕਿਉਂਕਿ ਉਸ ਦਾ ਵੀ ਹਸਪਤਾਲ ਛੱਡ ਕੇ ਜਾਣ ਨੂੰ ਦਿਲ ਨਹੀਂ ਸੀ ਕਰਦਾ।
ਉਹਦੇ ਦਿਲ ਵਿੱਚ ਵੀ ਉਹੀ ਫੀਲ ਹੋ ਰਿਹਾ ਸੀ ਜੋ ਕਿ ਸ਼ਾਇਦ ਰਿੰਕੂ ਦੇ ਦਿਲ ਵਿੱਚ। ਦੋਵਾਂ ਦੀਆਂ ਅੱਖਾਂ ਫਿਰ ਮਿਲੀਆਂ। ਕੋਈ ਸ਼ਬਦ ਨਹੀਂ, ਸਿਰਫ਼ ਇੱਕ ਹੌਲਾ ਜਿਹਾ ਮੁਸਕਰਾਉਣਾ, ਜਿਸ ਨੇ ਪਿਆਰ ਦੀ ਸ਼ੁਰੂਆਤ ਲਿਖ ਦਿੱਤੀ ਸੀ। ਹਸਪਤਾਲ ਨੂੰ ਛੱਡੇ ਅੰਮ੍ਰਿਤ ਨੂੰ ਲਗਭਗ ਇੱਕ ਮਹੀਨਾ ਹੋ ਗਿਆ ਸੀ। ਹੱਥ ਪੂਰੀ ਤਰ੍ਹਾਂ ਠੀਕ ਹੋ ਗਿਆ ਸੀ, ਪਰ ਉਸ ਦਾ ਦਿਲ ਜਿਵੇਂ ਅਜੇ ਵੀ ਬੈੱਡ ਨੰਬਰ 'ਤੇ ਹੀ ਟਿਕਿਆ ਹੋਇਆ ਸੀ। ਹਰ ਸਵੇਰ ਉਸ ਨੂੰ ਉਹੀ ਸਫ਼ੈਦ ਯੂਨੀਫਾਰਮ ਵਿੱਚ ਮੁਸਕਰਾਉਂਦਾ ਚਿਹਰਾ ਯਾਦ ਆਉਂਦਾ ਸੀ। ਉਹ ਸੀ ਰਿੰਕੂ ਦਾ। ਉਹ ਸੋਚਦਾ ਰਹਿੰਦਾ ਕਿ ਉਸ ਨੂੰ ਵੀ ਮੇਰੀ ਯਾਦ ਆਉਂਦੀ ਹੋਵੇਗੀ। ਦਿਲ ਕਹਿੰਦਾ ਸ਼ਾਇਦ ਨਹੀਂ, ਉਹ ਤਾਂ ਰੋਜ਼ ਕਈ ਮਰੀਜ਼ਾਂ ਨੂੰ ਮਿਲਦੀ ਹੋਵੇਗੀ। ਪਰ ਜਦ ਰਾਤ ਆਉਂਦੀ, ਉਹਦੀ ਸੋਚ ਫਿਰ ਹਸਪਤਾਲ ਦੀਆਂ ਚਿੱਟੀਆਂ ਕੰਧਾਂ ਵਿੱਚ ਖੋ ਜਾਂਦੀ। ਇੱਕ ਦਿਨ ਉਹਨੇ ਫੈਸਲਾ ਕੀਤਾ, ਇੱਕ ਛੋਟੀ ਜਿਹੀ ਗੱਲ ਲੈਣੀ ਆ, ਮੈਡੀਕਲ ਰਿਪੋਰਟ ਵਾਲੀ, ਪਰ ਅਸਲ 'ਚ ਮਿਲਣ ਲਈ ਜਾਣਾ। ਉਹ ਸਵੇਰੇ ਹੀ ਹੌਲੀ ਕੇਅਰ ਹਸਪਤਾਲ ਪਹੁੰਚ ਗਿਆ। ਰਿਸੈਪਸ਼ਨ 'ਤੇ ਖੜ੍ਹੀ ਨਰਸ ਨੂੰ ਕਿਹਾ, "ਮੈਂ ਸਿਸਟਰ ਰਿੰਕੂ ਨੂੰ ਮਿਲਣਾ ਚਾਹੁੰਦਾ, ਮੈਨੂੰ ਉਹਨਾਂ ਤੱਕ ਜ਼ਰੂਰੀ ਕੰਮ ਹੈ। ਮੇਰੀ ਡਿਸਚਾਰਜ ਰਿਪੋਰਟ ਬਾਰੇ ਉਹਨਾਂ ਤੋਂ ਪੁੱਛਣਾ ਹੈ।" ਨਰਸ ਨੇ ਫਾਈਲ ਵੇਖ ਕੇ ਕਿਹਾ, "ਉਹ ਕਾਰਡੀਓ ਵਾਰਡ 'ਚ ਹੈ ਜੀ, ਤੁਸੀਂ ਉੱਥੇ ਚਲੇ ਜਾਓ, ਤੁਹਾਨੂੰ ਉੱਥੇ ਉਹ ਮਿਲ ਜਾਣਗੇ।" ਜਦ ਉਹ ਵਾਰਡ ਵਿੱਚ ਗਿਆ, ਰਿੰਕੂ ਸਰੀਰ 'ਤੇ ਸਟੈਥੋਸਕੋਪ ਪਾਈ ਹੋਈ ਕਿਸੇ ਬਜ਼ੁਰਗ ਮਰੀਜ਼ ਨੂੰ ਚੈੱਕ ਕਰ ਰਹੀ ਸੀ। ਅੰਮ੍ਰਿਤ ਉਸ ਨੂੰ ਚੁੱਪਚਾਪ ਖੜ੍ਹਾ ਵੇਖਦਾ ਰਿਹਾ। ਰਿੰਕੂ ਨੇ ਜਦ ਅਚਾਨਕ ਮੁੜ ਕੇ ਦੇਖਿਆ, ਉਹ ਇੱਕਦਮ ਹੈਰਾਨ ਰਹਿ ਗਈ। ਉਸ ਦੇ ਚਿਹਰੇ 'ਤੇ ਇੱਕ ਨਿੱਕੀ ਜਿਹੀ ਸਮਾਈਲ ਆ ਗਈ। "ਅੰਮ੍ਰਿਤ ਜੀ, ਤੁਸੀਂ ਇੱਥੇ?" ਉਹ ਹੱਸ ਪਈ ਤੇ ਬੋਲੀ, "ਰਿਪੋਰਟ ਪੁੱਛਣ ਆਇਆ ਸੀ, ਪਰ ਹੁਣ ਤਾਂ ਤਸੱਲੀ ਹੋ ਗਈ, ਤੁਸੀਂ ਮਿਲ ਗਏ।" ਰਿੰਕੂ ਨੇ ਹੌਲੀ-ਹੌਲੀ ਅੱਖਾਂ ਥੱਲੇ ਕਰ ਲਈਆਂ। "ਤੁਸੀਂ ਤਾਂ ਠੀਕ ਹੋ ਗਏ ਸੀ ਨਾ?" "ਹਾਂ, ਪਰ ਹਸਪਤਾਲ ਦੀ ਦਵਾ ਨਹੀਂ। ਤੁਸੀਂ ਜੋ ਇੰਜੈਕਸ਼ਨ ਪਿਆਰ ਨਾਲ ਦਿੰਦੇ ਸੀ, ਉਹ ਛੱਡ ਗਏ।" ਰਿੰਕੂ ਮੁਸਕਰਾ ਦਿੱਤੀ, "ਤੁਸੀਂ ਵੀ ਮਜ਼ਾਕ ਨਹੀਂ ਛੱਡਦੇ।" ਉਹ ਦੋਵੇਂ ਕੁਝ ਸਮੇਂ ਲਈ ਕੈਫੇਟੇਰੀਆ ਵੱਲ ਚਲੇ ਗਏ। ਚਾਹ ਪੀਂਦਿਆਂ ਗੱਲਾਂ ਹੋਣ ਲੱਗੀਆਂ, ਜ਼ਿੰਦਗੀ ਦੀਆਂ, ਘਰ ਦੀਆਂ ਤੇ ਸੁਪਨਿਆਂ ਦੀਆਂ। ਰਿੰਕੂ ਨੇ ਦੱਸਿਆ ਕਿ ਉਹਦੇ ਘਰ ਵਿੱਚ ਛੋਟੀ ਭੈਣ ਪੜ੍ਹ ਰਹੀ ਹੈ, ਮਾਂ ਪਿੰਡ ਵਿੱਚ ਰਹਿੰਦੀ ਹੈ, ਉਹ ਆਪ ਵੀ ਗੈਸਟ ਹਾਊਸ ਵਿੱਚ ਰਹਿੰਦੀ ਹੈ।
ਅੰਮ੍ਰਿਤ ਦਾ ਧਿਆਨ ਬਿਲਕੁਲ ਰਿੰਕੂ ਦੇ ਉੱਪਰ ਸੀ। ਉਹ ਉਸ ਨੂੰ ਬੜੇ ਹੀ ਪਿਆਰ ਨਾਲ ਦੇਖ ਤੇ ਸੁਣ ਰਿਹਾ ਸੀ। ਉਸ ਦੇ ਦਿਲੀ ਜਜ਼ਬਾਤ ਰਿੰਕੂ ਵਿੱਚ ਪੂਰੀ ਤਰ੍ਹਾਂ ਖੁੱਭ ਗਏ ਸੀ। ਅੰਮ੍ਰਿਤ ਨੇ ਕਿਹਾ, ਜੇ ਕਦੇ ਤੁਹਾਨੂੰ ਮਦਦ ਦੀ ਲੋੜ ਹੋਵੇ ਤਾਂ ਮੈਨੂੰ ਦੱਸਿਓ ਜ਼ਰੂਰ। ਮੈਨੂੰ ਖੁਸ਼ੀ ਹੋਵੇਗੀ ਤੁਹਾਡੀ ਮਦਦ ਕਰਕੇ। ਰਿੰਕੂ ਹੌਲੀ ਜਿਹੇ ਕਹਿੰਦੀ, ਤੁਹਾਡੀ ਫਿਕਰ ਲਈ ਧੰਨਵਾਦ, ਪਰ ਨਰਸਾਂ ਆਦਤ ਪਾ ਲੈਂਦੀਆਂ ਨੇ ਇਹ ਸਭ ਦੁੱਖ ਸਹਿਣ ਦੀ। ਉਹਦੀ ਇਹ ਗੱਲ ਅੰਮ੍ਰਿਤ ਦੇ ਦਿਲ ਵਿੱਚ ਵੱਜ ਗਈ। ਉਸ ਨੇ ਮਹਿਸੂਸ ਕੀਤਾ, ਇਸ ਕੁੜੀ ਦੇ ਚਿਹਰੇ ਤੇ ਮੁਸਕਰਾਹਟ ਹੈ, ਪਰ ਅੰਦਰ ਕਿੰਨਾ ਦਰਦ ਲੁਕਿਆ ਹੈ, ਉਹ ਇਹ ਛੁਪਾ ਰਹੀ ਹੈ। ਉਸ ਦਿਨ ਤੋਂ ਬਾਅਦ ਅੰਮ੍ਰਿਤ ਹਫ਼ਤੇ ਵਿੱਚ ਇੱਕ ਵਾਰ ਹਸਪਤਾਲ ਜ਼ਰੂਰ ਆਉਂਦਾ। ਕਦੇ ਕਿਸੇ ਟੈਸਟ ਦਾ ਬਹਾਨਾ, ਕਦੇ ਕਿਸੇ ਦੋਸਤ ਨੂੰ ਮਿਲਣ ਦਾ ਤੇ ਕਦੇ ਕੋਈ ਬਹਾਨਾ। ਕੋਈ ਨਾ ਕੋਈ ਬਹਾਨਾ ਲਾ ਕੇ ਉਸਨੇ ਹਫ਼ਤੇ ਬਾਅਦ ਹਸਪਤਾਲ ਆਉਣਾ ਹੀ ਹੁੰਦਾ ਸੀ। ਪਰ ਰਿੰਕੂ ਚੰਗੀ ਤਰ੍ਹਾਂ ਸਮਝ ਗਈ ਸੀ, ਉਹ ਸਿਰਫ ਉਸਨੂੰ ਵੇਖਣ ਆਉਂਦਾ ਹੈ। ਹਰ ਵਾਰ ਉਹ ਕਹਿੰਦੀ, ਤੁਸੀਂ ਫਿਰ ਆ ਗਏ? ਅੰਮ੍ਰਿਤ ਕਹਿੰਦਾ, ਦਿਲ ਦੀ ਬਿਮਾਰੀ ਹੈ ਜੀ, ਇਲਾਜ ਕਿੱਥੇ, ਇੱਥੇ ਹੀ ਮਿਲਣਾ ਹੈ। ਦੋਵੇਂ ਹੌਲੀ-ਹੌਲੀ ਦੋਸਤ ਬਣ ਗਏ। ਕਦੇ-ਕਦੇ ਬਾਹਰ ਵੀ ਉਹ ਮਿਲਣ ਲੱਗੇ। ਚਾਹ ਸ਼ਾਪ ਤੇ ਬੈਠ ਕੇ ਗੱਲਾਂ ਕਰਦੇ, ਹੱਸਦੇ, ਜ਼ਿੰਦਗੀ ਦੇ ਛੋਟੇ ਸੁਪਨੇ ਸਾਂਝੇ ਕਰਦੇ। ਰਿੰਕੂ ਨੇ ਸੋਚਿਆ ਨਹੀਂ ਸੀ ਕਿ ਕਿਸੇ ਮਰੀਜ਼ ਨਾਲ ਉਹਦੀ ਇੰਨੀ ਮੁਹੱਬਤ ਜਾਂ ਦੋਸਤੀ ਪੈ ਜਾਵੇਗੀ, ਪਰ ਹੁਣ ਉਸਦਾ ਦਿਨ ਵੀ ਅੰਮ੍ਰਿਤ ਦੀ ਆਵਾਜ਼ ਨਾਲ ਹੀ ਪੂਰਾ ਹੁੰਦਾ ਸੀ। ਇੱਕ ਸ਼ਾਮ ਅੰਮ੍ਰਿਤ ਨੇ ਹੌਲੀ-ਹੌਲੀ ਕਿਹਾ, ਰਿੰਕੂ ਜੀ, ਜੇ ਮੈਂ ਕਹਾਂ ਕਿ ਮੇਰਾ ਦਿਲ ਹੁਣ ਤੁਹਾਡੇ ਬਿਨਾਂ ਨਹੀਂ ਰਹਿੰਦਾ ਤਾਂ? ਰਿੰਕੂ ਚੁੱਪ ਰਹਿ ਗਈ। ਉਸ ਦੀ ਅੱਖਾਂ ਵਿੱਚ ਹੌਲੀ-ਹੌਲੀ ਨਮੀ ਆ ਗਈ। ਅੰਮ੍ਰਿਤ ਜੀ, ਮੈਂ ਨਰਸ ਹਾਂ, ਮੇਰੇ ਲਈ ਇਹ ਜਜ਼ਬਾਤ ਕਦੇ ਕਬੂਲ ਨਹੀਂ ਕੀਤੇ ਜਾਂਦੇ, ਪਰ ਦਿਲ ਕਿਸੇ ਦਾ ਨਹੀਂ ਸੁਣਦਾ। ਉਹਨਾਂ ਦੀ ਇਹ ਚੁੱਪ ਲਈ ਕਈ ਗੱਲਾਂ ਕਹਿ ਗਈ। ਉਹ ਦੋਵੇਂ ਹੁਣ ਪਿਆਰ ਦੇ ਰਾਹ ਤੇ ਚੱਲ ਪਏ ਸੀ, ਬਿਨਾਂ ਕਿਸੇ ਇਜ਼ਹਾਰ ਦੇ। ਦਿਨ ਬੀਤਦੇ ਗਏ। ਅੰਮ੍ਰਿਤ ਤੇ ਰਿੰਕੂ ਦੀਆਂ ਗੱਲਾਂ ਹੁਣ ਰੋਜ਼ਾਨਾ ਦੀ ਆਦਤ ਬਣ ਗਈਆਂ ਸੀ। ਸਵੇਰੇ ਡਿਊਟੀ ਤੋਂ ਪਹਿਲਾਂ ਉਹਦੇ ਵੱਲੋਂ ਸੁਬਾਹ ਦਾ ਮੈਸੇਜ ਆ ਜਾਂਦਾ, ਅੱਜ ਦਵਾ ਸਮੇਂ ਤੇ ਖਾਣੀ ਹੈ, ਸਿਸਟਰ ਜੀ। ਰਿੰਕੂ ਹੱਸ ਕੇ ਜਵਾਬ ਦਿੰਦੀ, ਜੀ ਡਾਕਟਰ ਸਾਹਿਬ, ਹੁਕਮ ਮੰਨ ਲਿਆ। ਹੌਲੀ-ਹੌਲੀ ਉਹਨਾਂ ਦੀ ਇਹ ਮਜ਼ਾਕੀਆ ਗੱਲਬਾਤ ਹੁਣ ਦਿਲ ਦੀ ਗੱਲ ਬਣ ਗਈ ਸੀ।
ਇੱਕ ਐਤਵਾਰ ਦੀ ਸ਼ਾਮ ਦੋਵੇਂ ਹਸਪਤਾਲ ਤੋਂ ਬਾਹਰ ਸ਼ਹਿਰ ਦੇ ਪਾਰਕ ਵਿੱਚ ਮਿਲੇ। ਬਹੁਤ ਸਾਦਗੀ ਨਾਲ, ਕੋਈ ਸ਼ਾਨ ਨਹੀਂ ਤੇ ਕੋਈ ਝੂਠ ਨਹੀਂ। ਸਿਰਫ਼ ਦੋ ਦਿਲ ਜੋ ਇੱਕ ਦੂਜੇ ਦੀ ਚੁੱਪੀ ਸਮਝ ਰਹੇ ਸੀ। ਉਹਨਾਂ ਦੇ ਵਿੱਚ ਹੁਣ ਬਹੁਤ ਜ਼ਿਆਦਾ ਮੁਹੱਬਤ ਜਾਂ ਪਿਆਰ ਵੱਧ ਚੁੱਕਾ ਸੀ ਅਤੇ ਇੱਕ ਦੂਜੇ ਬਿਨਾਂ ਉਹਨਾਂ ਦਾ ਰਹਿਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ ਸੀ ਤੇ ਨਾ ਉਹ ਇੱਕ ਦੂਜੇ ਬਿਨਾਂ ਰਹਿ ਸਕਦੇ ਸੀ। ਰਿੰਕੂ ਕਹਿੰਦੀ, ਤੁਸੀਂ ਹਰ ਵਾਰ ਕਹਿੰਦੇ ਹੋ ਕਿ ਮੈਂ ਹੱਸਦੀ ਵਧੀਆ ਲੱਗਦੀ ਹਾਂ, ਪਰ ਪਤਾ ਨਹੀਂ ਕਈ ਵਾਰ ਦਿਲ ਰੋਂਦਾ ਵੀ ਬਹੁਤ ਆ। ਅੰਮ੍ਰਿਤ ਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ, ਕਿਉਂ? ਕਿਉਂਕਿ ਨਰਸ ਹੋਣ ਦਾ ਮਤਲਬ ਹੈ ਰੋਜ਼ ਕਿਸੇ ਨੂੰ ਦਰਦ 'ਚ ਦੇਖਣਾ, ਪਰ ਆਪ ਕੁਝ ਕਰ ਨਾ ਸਕਣਾ। ਮਰੀਜ਼ ਹੱਸਦੇ ਹੋਏ ਵੀ ਛੱਡ ਜਾਂਦੇ ਨੇ ਤੇ ਉਹਨਾਂ ਦੀ ਯਾਦ ਦਿਲ ਵਿੱਚ ਰਹਿ ਜਾਂਦੀ ਹੈ। ਅੰਮ੍ਰਿਤ ਨੇ ਕਿਹਾ, ਤੂੰ ਉਹਨਾਂ ਲਈ ਚੁੱਪ ਕਰਦੀ ਹੈ ਜੋ ਚਲੇ ਜਾਂਦੇ ਨੇ, ਪਰ ਕੀ ਕਦੇ ਸੋਚਿਆ ਕਿਸੇ ਨੂੰ ਤੇਰੇ ਜਾਣ ਦਾ ਡਰ ਵੀ ਹੋਵੇਗਾ? ਰਿੰਕੂ ਨੇ ਅੰਮ੍ਰਿਤ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਪਿਆਰ ਦੀ ਚਮਕ ਸੀ। ਉਹ ਚੁੱਪ ਰਹੀ, ਪਰ ਉਸ ਚੁੱਪੀ ਨੇ ਸਭ ਕੁਝ ਕਹਿ ਦਿੱਤਾ। ਉਸ ਰਾਤ ਰਿੰਕੂ ਨੇ ਆਪਣੀ ਡਾਇਰੀ ਵਿੱਚ ਲਿਖਿਆ, ਅੰਮ੍ਰਿਤ ਦੀਆਂ ਗੱਲਾਂ ਮੇਰੇ ਦਿਲ ਦੇ ਜ਼ਖ਼ਮਾਂ 'ਤੇ ਮੱਲ੍ਹਮ ਵਰਗੀਆਂ ਲੱਗਦੀਆਂ ਨੇ। ਪਤਾ ਨਹੀਂ ਇਹ ਪਿਆਰ ਹੈ ਜਾਂ ਦਇਆ, ਪਰ ਜੋ ਵੀ ਹੈ, ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਸੁੰਦਰ ਤੇ ਵਧੀਆ ਅਹਿਸਾਸ ਹੈ। ਕੁਝ ਹਫ਼ਤਿਆਂ ਬਾਅਦ ਰਿੰਕੂ ਦੀ ਤਬੀਅਤ ਥੋੜ੍ਹੀ ਬਦਲਣ ਲੱਗੀ। ਪਹਿਲਾਂ ਸਿਰਫ਼ ਥਕਾਵਟ ਸੀ, ਫਿਰ ਹੌਲੀ-ਹੌਲੀ ਬੁਖਾਰ ਤੇ ਖਾਂਸੀ। ਉਹ ਸੋਚਦੀ ਰਹੀ, ਸ਼ਾਇਦ ਜ਼ਿਆਦਾ ਡਿਊਟੀ ਕਰ ਰਹੀ ਹਾਂ, ਇਸ ਲਈ ਇਹ ਸਭ ਹੋ ਰਿਹਾ ਹੈ। ਪਰ ਜਦ ਹਾਲਤ ਜ਼ਿਆਦਾ ਖਰਾਬ ਹੋਈ ਤਾਂ ਡਾਕਟਰਾਂ ਨੇ ਟੈਸਟ ਕੀਤੇ ਤੇ ਰਿਪੋਰਟ ਆਈ, ਰਿੰਕੂ ਨੂੰ ਬਲੱਡ ਇਨਫੈਕਸ਼ਨ ਸੀ, ਜੋ ਹੁਣ ਕਾਫ਼ੀ ਵੱਧ ਚੁੱਕੀ ਸੀ। ਉਹ ਸ਼ਾਂਤ ਰਹੀ, ਹੱਸ ਕੇ ਕਹਿੰਦੀ, ਕੁਝ ਨਹੀਂ ਹੋਣਾ, ਛੋਟੀ ਜਿਹੀ ਦਵਾ ਨਾਲ ਠੀਕ ਹੋ ਜਾਵਾਂਗੀ। ਪਰ ਅੰਦਰੋਂ ਉਹ ਪੂਰੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਮਾਮਲਾ ਬਹੁਤ ਜ਼ਿਆਦਾ ਗੰਭੀਰ ਹੋ ਚੁੱਕਾ ਹੈ, ਕਿਉਂਕਿ ਉਹ ਖੁਦ ਵੀ ਨਰਸ ਸੀ ਤੇ ਉਸ ਨੂੰ ਇਹ ਸਭ ਬਾਰੇ ਚੰਗੀ ਤਰ੍ਹਾਂ ਨੌਲੇਜ ਸੀ।
ਅੰਮ੍ਰਿਤ ਨੂੰ ਜਦ ਪਤਾ ਲੱਗਾ, ਉਹ ਤੁਰੰਤ ਹਸਪਤਾਲ ਪਹੁੰਚਿਆ। "ਰਿੰਕੂ, ਤੂੰ ਕਿਹਾ ਸੀ ਤਕਲੀਫ਼ ਹੋਵੇ ਤਾਂ ਦੱਸੀਂ, ਹੁਣ ਤੂੰ ਆਪ ਮਰੀਜ਼ ਬਣ ਗਈ।" ਰਿੰਕੂ ਹੌਲੀ-ਹੌਲੀ ਹੱਸ ਕੇ ਕਹਿੰਦੀ, "ਹੁਣ ਤਾਂ ਮੇਰੀ ਡਿਊਟੀ ਨਹੀਂ, ਤੇਰੀ ਹੈ, ਮੇਰਾ ਖ਼ਿਆਲ ਰੱਖਣ ਦੀ।" ਅੰਮ੍ਰਿਤ ਨੇ ਉਸ ਦਾ ਹੱਥ ਫੜਿਆ। ਦੋਵੇਂ ਦੀਆਂ ਅੱਖਾਂ 'ਚ ਚੁੱਪੀ ਦਾ ਸਾਗਰ ਸੀ। ਦਿਨ ਰਾਤ ਉਹ ਹਸਪਤਾਲ ਆਉਂਦਾ, ਦਵਾਈਆਂ ਲਿਆਉਂਦਾ, ਖਾਣਾ ਖੁਦ ਲੈ ਕੇ ਦਿੰਦਾ। ਡਾਕਟਰ ਕਹਿੰਦੇ, "ਉਸ ਦੀ ਹੌਸਲਾ ਅਫ਼ਜ਼ਾਈ ਕਰੋ, ਸਾਰੀ ਆਸ ਮਨੋਵਿਗਿਆਨ 'ਤੇ ਟਿਕੀ ਹੈ।" ਇੱਕ ਸ਼ਾਮ ਹਸਪਤਾਲ ਦੀ ਛੱਤ 'ਤੇ ਦੋਵੇਂ ਬੈਠੇ ਸੀ। ਅੰਮ੍ਰਿਤ ਨੇ ਕਿਹਾ, "ਜੇ ਤੂੰ ਨਾ ਰਹੀ ਤਾਂ?" ਰਿੰਕੂ ਨੇ ਉਸ ਦਾ ਹੱਥ ਹੌਲੀ ਨਾਲ ਚੁੰਮਿਆ ਤੇ ਕਹਿੰਦੀ, "ਤਾਂ ਇਹ ਕਹਾਣੀ ਅਧੂਰੀ ਨਹੀਂ ਹੋਵੇਗੀ, ਸਿਰਫ਼ ਯਾਦ ਬਣ ਜਾਵੇਗੀ। ਤੇ ਯਾਦਾਂ ਕਦੇ ਵੀ ਮਰਦੀਆਂ ਨਹੀਂ।" ਉਸ ਦੀ ਆਵਾਜ਼ ਵਿੱਚ ਇੱਕ ਬਹੁਤ ਵੱਡਾ ਦਰਦ ਸੀ, ਪਰ ਇੱਕ ਸ਼ਾਂਤੀ ਵੀ। ਦਿਨ ਲੰਘਦੇ ਗਏ। ਰਿੰਕੂ ਦੀ ਹਾਲਤ ਹੋਰ ਖ਼ਰਾਬ ਹੋਣ ਲੱਗ ਪਈ। ਹੁਣ ਉਹਦੀ ਮੁਸਕਰਾਹਟ ਵੀ ਥੱਕ ਚੁੱਕੀ ਸੀ। ਅੰਮ੍ਰਿਤ ਹਰ ਪਲ ਉਸ ਦੇ ਨਾਲ ਹੀ ਸੀ। ਇੱਕ ਰਾਤ ਡਾਕਟਰ ਨੇ ਕਿਹਾ, "ਜੇ ਕੁਝ ਕਹਿਣਾ ਹੋਵੇ ਤਾਂ ਹੁਣ ਕਹਿ ਦਿਓ, ਸ਼ਾਇਦ ਕੱਲ੍ਹ ਸਵੇਰ ਮੁਸ਼ਕਲ ਹੋਵੇ।" ਅੰਮ੍ਰਿਤ ਦਾ ਦਿਲ ਟੁੱਟ ਚੁੱਕਾ ਸੀ। ਉਹ ਹੁਣ ਇੱਕ ਤਰ੍ਹਾਂ ਅੰਦਰੋਂ ਹਾਰ ਗਿਆ ਸੀ। ਉਹ ਉਸ ਦੇ ਕੋਲ ਬੈਠ ਗਿਆ। ਅੱਖਾਂ ਵਿੱਚ ਹੰਝੂ ਭਰੇ ਹੋਏ ਸੀ। ਰਿੰਕੂ ਨੇ ਹੌਲੀ-ਹੌਲੀ ਕਿਹਾ, "ਰੋ ਨਹੀਂ, ਅੰਮ੍ਰਿਤ, ਮੈਂ ਤਾਂ ਤੈਨੂੰ ਜੀਵਨ ਦਿੱਤਾ ਸੀ, ਹੁਣ ਤੇਰੇ ਹੰਝੂ ਕਿਉਂ?" ਅੰਮ੍ਰਿਤ ਨੇ ਕਿਹਾ, "ਤੂੰ ਮੇਰਾ ਜੀਵਨ ਹੀ ਤਾਂ ਸੀ।" ਰਿੰਕੂ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਜੇ ਕਦੇ ਕਿਸੇ ਹਸਪਤਾਲ ਵਿੱਚ ਕਿਸੇ ਨਰਸ ਨੂੰ ਮੁਸਕਰਾਉਂਦੇ ਵੇਖੀਂ, ਤਾਂ ਸਮਝੀਂ ਮੈਂ ਉੱਥੇ ਹੀ ਹਾਂ ਤੇ ਤੇਰੇ ਆਸ-ਪਾਸ ਹੀ ਹਾਂ। ਮੇਰੀ ਯਾਦਾਂ ਤੇਰੀ ਧੜਕਣਾਂ ਵਿੱਚ ਹੀ ਰਹਿਣਗੀਆਂ।" ਸਵੇਰ ਦੀ ਪਹਿਲੀ ਰੌਸ਼ਨੀ ਹਸਪਤਾਲ ਦੇ ਸ਼ੀਸ਼ਿਆਂ 'ਤੇ ਪਈ। ਮੋਨੀਟਰ ਨੇ ਇੱਕ ਹੌਲਾ ਜਿਹਾ ਬੀਪ ਦਿੱਤਾ ਤੇ ਸਭ ਕੁਝ ਚੁੱਪ ਹੋ ਗਿਆ। ਅੰਮ੍ਰਿਤ ਨੇ ਉਸ ਦਾ ਹੱਥ ਆਪਣੇ ਹੱਥ ਵਿੱਚ ਫੜਿਆ। ਚਿੱਟੀ ਚਾਦਰ ਹੌਲੀ-ਹੌਲੀ ਰਿੰਕੂ ਦੇ ਚਿਹਰੇ ਉੱਤੇ ਪਾਈ, ਪਰ ਉਸ ਦੀ ਮੁਸਕਰਾਹਟ ਉਹ ਅਜੇ ਵੀ ਉਸ ਦੇ ਹੋਠਾਂ 'ਤੇ ਸੀ। ਅੰਮ੍ਰਿਤ ਬਾਹਰ ਨਿਕਲਿਆ। ਆਸਮਾਨ ਵੱਲ ਵੇਖ ਕੇ ਕਿਹਾ, "ਰਿੰਕੂ, ਤੂੰ ਦਿਲ ਦੀ ਬਿਮਾਰੀ ਨਹੀਂ ਸੀ, ਦਿਲ ਦਾ ਸਹਾਰਾ ਸੀ। ਹੁਣ ਇਹ ਦਿਲ ਧੜਕਦਾ ਤਾਂ ਹੈ, ਪਰ ਜਿਉਂਦਾ ਨਹੀਂ।" ਉਹ ਹਸਪਤਾਲ ਦੇ ਗੇਟ ਤੋਂ ਬਾਹਰ ਗਿਆ, ਉੱਥੇ ਜਿੱਥੇ ਕਦੇ ਰਿੰਕੂ ਖਿੜਕੀ ਤੋਂ ਮੁਸਕਰਾਈ ਸੀ।
ਹੁਣ ਉਹ ਖਿੜਕੀ ਖਾਲੀ ਸੀ, ਕਿਉਂਕਿ ਰਿੰਕੂ ਦੁਨੀਆ ਤੋਂ ਜਾ ਚੁੱਕੀ ਸੀ। ਪਰ ਹਵਾ ਅਜੇ ਵੀ ਰਿੰਕੂ ਦੀ ਖੁਸ਼ਬੂ ਦੇ ਨਾਲ ਭਰੀ ਹੋਈ ਸੀ, ਜੋ ਕਿ ਅੰਮ੍ਰਿਤ ਨੂੰ ਛੋਹ ਕੇ ਲੰਘ ਰਹੀ ਸੀ। ਤੇ ਇਹ ਆਪਣੀ ਕਹਾਣੀ ਸੀ ਜੀ ਅੱਜ ਦੀ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਵਾਲਾ ਬਟਨ ਦਬਾ ਕੇ ਸਾਡੀਆਂ ਸਾਰੀਆਂ ਕਹਾਣੀਆਂ ਦਾ ਨੋਟੀਫਿਕੇਸ਼ਨ ਪਾ ਸਕਦੇ ਨੇ। ਤੇ ਇੰਨੀ ਗੱਲ ਕਹਿੰਦਾ ਲੈਣਾ ਤੁਹਾਡੇ ਤੋਂ ਇਜਾਜ਼ਤ। ਧੰਨਵਾਦ।